ਕੀ ਨਾਂ ਕੀ ਵੀਰ ਜੀ ਆਪਣਾ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਜੀਤ ਸਿੰਘ, ਪਿੰਡ ਸਭਰਾ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਵਾ ਪੰਜਾਬ ਸਰਕਾਰ ਨੇ ਜਿਹੜੀਆਂ ਨਹਿਰਾਂ ਜਿਹੜੀਆਂ ਚਾਲੂ
ਵੇਖੋ ਜੀ, ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਜਿੰਨੀ ਤਾਰੀਫ ਕਰੀਏ ਓਨੀ ਥੋੜੀ ਆ। ਉਹ ਇੱਕ ਮਾਸਟਰ ਦਾ ਪੁੱਤ ਹੋਣ ਦੇ ਬਾਵਜੂਦ ਵੀ ਇੱਕ ਇਹੋ ਜਿਹੀ ਸੀਟ ਜਿਹੜੀ ਉਹਨਾਂ ਨੂੰ ਮਿਲੀ, ਮੁੱਖ ਮੰਤਰੀ ਦੀ ਕੁਰਸੀ, ਤੇ ਉਹਨਾਂ ਨੇ ਬਿਲਕੁਲ ਬਾਖੂਬੀ ਉਹ ਜਿਹੜੀ ਸੀਟ ਦਾ ਜਿਹੜਾ ਵਾ ਜਿਹੜਾ ਫਰਜ਼ ਵਾ ਉਹ ਅਦਾ ਕਰਨ ਦੇ ਆ। ਵੀ ਅਸੀਂ ਬੜੇ ਖੁਸ਼ ਆ ਵੀ ਸਾਡੇ ਪਿੰਡ ਸਭਰਾ ਜਿਹੜਾ ਠਾੜ ਏਰੀਆ ਪੈਂਦਾ ਵਾ, ਕਦੇ ਇੱਥੇ ਪਾਣੀ ਦੀ ਇੰਨੀ ਕਿੱਲਤ ਹੁੰਦੀ ਸੀ ਵੀ ਜ਼ਮੀਨਾਂ ਦਾ ਕੋਈ ਰੇਟ ਨਹੀਂ ਹੁੰਦਾ ਸੀ ਤੇ ਬਹੁਤ ਲੋਕੀ ਇੱਥੋਂ ਕੰਨੀ ਕਤਰਾਉਂਦੇ ਹੁੰਦੇ ਸੀ। ਤੇ ਅੱਜ ਮਾਨ ਸਰਕਾਰ ਨੇ ਇਹ ਜਿਹੜੀਆਂ ਨਹਿਰਾਂ, ਇੱਕ ਨਹੀਂ ਦੋ ਨਹਿਰਾਂ ਸਭਰਾ ਜਿਹੜੀਆਂ ਕੱਢਤੀਆਂ ਵਾ, ਇਹ ਇੱਕ ਜਿਸ ਤਰ੍ਹਾਂ ਕੰਪਲੀਟ ਹੋ ਚੁੱਕੀ ਤੇ ਇੱਕ ਇਹ ਵੀ ਬੜੇ ਜੰਗੀ ਪੱਧਰ ਤੇ ਚੱਲ ਰਹੀ ਹੈ। ਉਹ ਦੂਜੀ ਨਹਿਰ ਨਾਲੋਂ ਇਹ ਵੱਡੀ ਨਹਿਰ ਵਾ ਤੇ ਅਸੀਂ ਜਿੰਨਾ ਵੀ ਉਹਨਾਂ ਦਾ ਧੰਨਵਾਦ ਕਰੀਏ ਬਹੁਤ ਥੋੜਾ ਵਾ। ਵੇਖੋ ਜੀ, ਸਰਕਾਰਾਂ ਆਉਂਦੀਆਂ ਸੀ, ਲਾਰੇ ਲਾਉਂਦੀਆਂ ਸੀ, ਲਾਰੇ ਲਾ ਕੇ ਚੱਲ ਜਾਂਦੀਆਂ ਸੀ। ਇੱਕ ਇਹ ਮਾਨ ਸਰਕਾਰ ਆ ਤੇ ਇੱਕ ਇਹਨਾਂ ਦੀ ਮੈਂ ਹੋਰ ਵੀ ਅਹ, ਸਿਫਤ ਕਰਨੀ ਚਾਹੂੰਗਾ ਜ਼ਰੂਰ। ਜਿਸ ਤਰ੍ਹਾਂ ਇੱਕ ਟੀਮ ਲੀਡਰ ਹੁੰਦਾ ਨਾ, ਤੇ ਜੇ ਟੀਮ ਲੀਡਰ ਦੇ ਵਿੱਚ ਟੀਮ ਮਾੜੀ ਹੋਵੇ ਨਾ ਤੇ ਫਿਰ ਗੱਡੀ ਨਹੀਂ ਚੱਲਦੀ। ਤੇ ਉਸੇ ਟੀਮ ਦਾ ਇੱਕ ਹਿੱਸਾ ਸਾਡੇ ਇੱਥੋਂ ਦੇ ਜਿਹੜੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਆ, ਜਿਹੜੇ ਇੱਕ ਆਮ ਜੱਟ ਨੇ, ਇਹ ਆੜਤ ਵੀ ਕਰਦੇ ਆ ਤੇ ਉਹ ਇਹ ਪ੍ਰਧਾਨ ਵੀ ਰਹੇ ਆ ਮੰਡੀ ਦੇ, ਤੇ ਉਹਨਾਂ ਨੂੰ ਲੋਕਾਂ ਦੇ ਨਾਲ ਵਿਚਰਦੇ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਸਾਡੇ ਲੋਕਾਂ ਨੂੰ ਕਿਹੜੀ ਚੀਜ਼ ਦੀ ਤੰਗੀ ਆ ਤੇ ਜਾਂ ਕਿਸ ਤਰ੍ਹਾਂ ਵਾ। ਆ ਜਿਹੜੀਆਂ ਮੈਨੀਫੈਸਟੋ ਵਿੱਚ ਨਹੀਂ ਹੈਗੀਆਂ ਸੀ, ਉਹਨਾਂ ਨੇ ਵੇਖੋ ਇਹ ਆਪਦੇ ਵੱਲੋਂ ਹੀ ਜਿਹੜਾ ਵੇਖੋ ਸਰਕਾਰ ਦੀ ਨੀਤੀ ਹੋਵੇ ਇਸ ਕੰਮ ਕਰਨ ਦੀ, ਫਿਰ ਉਹ ਕੋਈ ਨਾ ਕੋਈ ਇਹੋ ਜਿਹਾ ਕੰਮ ਕੱਢਦੇ ਆ ਵੀ ਜਿਹੜਾ ਯਾਦ ਰਵੇ ਰਹਿੰਦੀ ਦੁਨੀਆ ਤੱਕ। ਤੇ ਇਹ ਜਿਹੜੀਆਂ ਨਹਿਰਾਂ ਵਾਲਾ ਕੰਮ ਆ ਨਾ, ਇਹ ਮਾਨ ਸਰਕਾਰ ਦਾ ਸੌ ਸਾਲ ਬਾਅਦ ਵੀ ਇਹ ਜਿਹੜੇ ਗੁਣ ਗਾਏ ਜਾਣਗੇ ਵੀ ਤੇ ਸੱਤਰ ਸਾਲਾਂ ਦੇ ਮੁਕਾਬਲੇ ਤਿੰਨ ਸਾਲ ਇਹੋ ਜਿਹੇ ਭਾਰੂ ਪਏ ਵੀ ਉਹਨਾਂ ਨੇ ਇੱਕ ਰਿਕਾਰਡ ਤੋੜ ਜਿਹੜੇ ਵਿਕਾਸ ਕੀਤਾ ਤੇ ਲੋਕਾਂ ਨੂੰ ਕੰਮ ਕਰਕੇ ਵਿਖਾਇਆ। ਇਹ ਜਿਹੜੀ ਨਹਿਰਾਂ ਵਾ, ਆਉਣ ਵਾਲੇ ਸਮੇਂ 'ਚ ਸਾਡੀਆਂ ਜਿਹੜੀਆਂ ਜ਼ਮੀਨਾਂ ਵਾ ਇਹਨਾਂ ਨੂੰ ਬਹੁਤ ਉਪਜਾਊ ਕਰਨਗੀਆਂ, ਕਿਉਂਕਿ ਅਹ, ਹੈਪੀ ਜੀ, ਮੈਂ ਇਹ ਖੇਤੀਬਾੜੀ ਪ੍ਰਾਈਵੇਟ ਨੌਕਰੀ ਵੀ ਕਰਦਾ ਰਿਹਾ, ਮੈਨੂੰ ਪਤਾ ਵਾ ਜਿਹੜਾ ਇਹ ਨਹਿਰੀ ਪਾਣੀ ਆ ਇਹ ਦੂਜੇ ਪਾਣੀ ਦੇ ਮੁਕਾਬਲੇ ਬਹੁਤ ਭਾਰੂ ਹੁੰਦਾ ਵਾ। ਜਿੱਥੇ ਇਹ ਨਹਿਰੀ ਪਾਣੀ ਪੈ ਗਿਆ ਉੱਥੇ ਡਾਈ ਵੀ ਘੱਟ ਪੈਣੀ ਆ, ਯੂਰੀਆ ਵੀ ਘੱਟ ਪੈਣੀ ਤੇ ਸਲਫਰ ਤੇ ਪੋਟਾਸ਼ ਵੀ ਘੱਟ ਪੈਂਦੀ ਆ, ਕਿਉਂਕਿ ਇਹ ਪਾਣੀ ਬਹੁਤ ਭਾਰੂ ਤੇ ਉਪਜਾਊ ਹੁੰਦਾ ਵਾ। ਤੇ ਇਹ ਮੈਂ ਨਾ ਵੀ ਬੜੀ ਸ਼ਲਾਘਾਯੋਗ ਕਦਮ ਆ, ਅਸੀਂ ਜਿੰਨੀ ਸਿਫਤ ਕਰੀਏ ਉਸ ਜੱਟ ਦੀ ਓਨੀ ਘੱਟ ਵਾ। ਤੇ ਕਰਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਲਾਈਟ ਜੇ ਕੋਈ ਸੱਤ ਜਾਂ ਅੱਠ ਘੰਟੇ ਕਹੀ ਤੇ ਉਹ ਤਿੰਨ ਚਾਰ ਪੰਜ ਘੰਟੇ ਆਉਂਦੀ ਹੁੰਦੀ ਸੀ, ਉਹ ਵੀ ਕੱਟ ਕੱਟ ਕੇ। ਤੇ ਇਸ ਸਰਕਾਰ ਦੇ ਵਿੱਚ ਲਾਈਟ ਵੀ ਪੂਰੀ ਆ ਰਹੀ ਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਮੈਂ ਆਮ ਹੀ ਵੇਖਣਾ ਵਾਂ ਹੈਪੀ ਜੀ, ਅਹ ਲੋਕੀ ਵੀਡੀਓ ਪਾਉਂਦੇ ਆ ਵੀ ਸਾਨੂੰ ਮੋਟਰਾਂ ਅੱਗੇ ਰੱਖ ਧਿਆਨ ਰੱਖਣਾ ਪੈਂਦਾ ਸੀ ਚਲਾਉਣ ਨੂੰ, ਤੇ ਹੁਣ ਧਿਆਨ ਰੱਖਣਾ ਪੈਂਦਾ ਬੰਦ ਕਰਨ ਨੂੰ, ਸਾਡੀਆਂ ਵਟਾਂ ਨਾ ਰੁੜਨ। ਤੇ ਇਸ ਕਰਕੇ ਪਾਣੀ ਵੀ ਪੂਰਾ ਫੁੱਲ ਆ ਰਿਹਾ ਵਾ। ਤੇ ਆਹ ਜਿਹੜਾ ਵਾ ਨਹਿਰਾਂ ਦਾ, ਇਹ ਤੇ ਸਾਡੇ ਇਹੋ ਜਿਹਾ ਇੱਕ ਕੋਹੜ ਕੱਢਿਆ ਵਾ ਸਾਡੇ ਇਲਾਕੇ ਚੋਂ। ਇਹ ਮਾਨ ਸਾਹਿਬ ਦਾ ਅਸੀਂ ਜਿੰਨਾ ਧੰਨਵਾਦ ਕਰੀਏ ਓਨਾ ਹੀ ਥੋੜਾ ਵਾ। ਤੇ ਦੂਜੀ ਜੇ ਗੱਲ ਕਰ ਲਈਏ ਆਪ ਸਕੂਲਾਂ ਦੀ, ਅਸੀਂ ਹੁਣ ਸਾਡੇ ਪਿੰਡ ਵੀ ਸਕੂਲ ਆ, ਮੈਂ ਨਾ ਵੀ ਐਡੇ ਸੋਹਣੇ ਸਕੂਲ ਬਣਾਤੇ ਆ। ਸਾਡੀ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਤੱਪੜ ਲੈ ਕੇ ਜਾਂਦੇ ਹੁੰਦੇ ਸਕੂਲਾਂ 'ਚ, ਤੇ ਅੱਜ ਅੱਜ ਟੇਬਲ ਕੁਰਸੀਆਂ ਤੇ ਖਾਣਾ ਐਡਾ ਵਧੀਆ ਮਿਲਦਾ ਵਾ, ਵਰਦੀਆਂ ਟਾਈਮ ਸਿਰ ਮਿਲਣ ਦੀਆਂ ਵਾ। ਇਹ ਕੋਈ ਜਿੰਨਾ ਮਰਜ਼ੀ ਭੰਡੀ ਜਾਣ, ਭੰਡਾਂ ਦਾ ਉਹਨਾਂ ਦਾ ਕੰਮ ਹੁੰਦਾ ਭੰਡਣਾ, ਪਰ ਇਹ ਆ ਵੀ ਜਿਹੜਾ ਇਹ ਸਰਕਾਰ ਨੇ ਜਿਹੜੇ ਕੰਮ ਕਰਤੇ ਆ, ਇਹ ਸਾਰੀ ਉਮਰ ਹੀ ਯਾਦ ਰਹਿਣਗੇ। ਵੇਖੋ ਸਿਆਣੇ ਤੁਸੀਂ ਸਾਰੇ ਆਪਾਂ ਹੈਗੇ ਜੇ, ਇੱਕ ਬੰਨੇ ਸੱਤਰ ਸਾਲ ਤੇ ਇੱਕ ਬੰਨੇ ਤਿੰਨ ਸਾਲ, ਆਪਾਂ ਆਪ ਹੀ ਫਰਕ ਕੱਢ ਲਈਏ ਵੀ ਕੀ ਕੀ ਕੰਮ ਇਹਨਾਂ ਨੇ ਕਰਤੇ ਆ। ਇੱਕ ਸਾਰੀਆਂ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਪੂਰੇ ਕੀਤੇ ਆ, ਸਿਰਫ ਇੱਕ ਵਾਅਦਾ ਜਿਹੜਾ ਰਹਿ ਗਿਆ ਸੀ, ਉਹ ਜਿਹੜਾ ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇਣਾ ਸੀ, ਉਹ ਵੀ ਮਾਨ ਸਰਕਾਰ ਨੇ ਕਿਹਾ ਵਾ ਵੀ ਅਸੀਂ ਹਜ਼ਾਰ ਦੀ ਥਾਂ ਗਿਆਰਾਂ ਸੌ ਦੇਵਾਂਗੇ ਜੇ ਲੇਟ ਹੋਇਆ ਵਾ। ਉਹ ਵੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇ ਅਸੀਂ ਉਹ ਹਜ਼ਾਰ ਦੇ ਕੇ ਤੇ ਫੇਰ ਹੀ ਅਸੀਂ ਗਾਂਹ ਜਿਹੜੀਆਂ ਵੋਟਾਂ ਲੈਣ ਆਵਾਂਗੇ ਆਪਦੇ ਪੂਰੇ ਵਾਅਦੇ ਕਰਕੇ। ਤੇ ਇਹ ਤੇ ਵਾਅਦਿਆਂ ਤੋਂ ਉੱਤੇ ਹੀ ਹੋ ਗਿਆ, ਸੌ ਗੁਣਾ ਉੱਤੇ ਹੋ ਗਿਆ। ਤੇ ਸਾਡਾ ਜਿਹੜਾ ਏਰੀਆ ਸਭਰਾ ਪਿੰਡ ਆ, ਇਹ ਬੱਚਾ ਬੱਚਾ ਰਿਣੀ ਆ ਮੰਤਰੀ ਸ- ਅਹ, ਅਹ, ਮੰਤਰੀ ਸਾਹਿਬ ਦਾ ਵੀ ਜੋ ਇਹਨਾਂ ਨੇ ਏਡਾ ਵਧੀਆ ਉਪਰਾਲਾ ਕੀਤਾ ਵਾ। ਧੰਨਵਾਦ।
ਬਾਬਾ ਜੀ ਤੁਹਾਡਾ?
ਮੇਰਾ ਨਾਂ ਜੀ ਬਾਬਾ ਸਾਰਜ।
ਤਾਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਨਹਿਰਾਂ ਜਿਹੜੀਆਂ ਅੱਜ?
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਵੇਹਦਿਆਂ ਵੇਹਦਿਆਂ ਜਿਹੜੀਆਂ ਨਹਿਰਾਂ ਸਾਡੇ ਇਲਾਕੇ 'ਚ ਪਹੁੰਚਾਤੀਆਂ। ਸੱਤਰ ਸਾਲ ਹੋ ਗਏ, ਕਾਗਜ਼ਾਂ 'ਚ ਵੀ ਸੁਣਦੇ ਹਾਂ ਵੀ ਨਹਿਰਾਂ ਬਣੀਆਂ ਸਭਰਾਵਾਂ ਦੇ ਵਿੱਚ, ਅੱਜ ਤੱਕ ਬਣੀਆਂ ਨਹੀਂ ਸੀ। ਤੇ ਪੰਜਾਬ ਸਰਕਾਰ ਆਉਂਦਿਆਂ ਸਾਰ ਹੀ ਉਹਨਾਂ ਨੇ ਪਾਣੀ ਦਾ ਉਪਰਾਲਾ ਜਿਹੜਾ ਜ਼ਿਮੀਂਦਾਰਾਂ ਨੂੰ ਕਰਕੇ ਦਿੱਤਾ ਹੈ ਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਤੇ ਥੋੜੇ ਚਿਰ ਦੇ ਵਿੱਚ ਹੀ, ਤਿੰਨਾਂ ਚੌਂ ਮਹੀਨਿਆਂ ਦੇ ਵਿੱਚ ਜਿਹੜੀਆਂ ਇਹ ਨਹਿਰਾਂ ਮੁਕੰਮਲ ਹੋ ਗਈਆਂ ਵਾ। ਜੋ ਉਹਨਾਂ ਨੇ ਕਿਹਾ ਸੀ ਉਹ ਕਰਕੇ ਵਿਖਾਤਾ, ਤੇ ਜੇ ਉਹਨਾਂ ਨੇ ਕਰਕੇ ਵਿਖਾਤਾ ਤੇ ਅਸੀਂ ਵੀ ਇੱਕ ਤਣ ਕੇ ਉਹਨਾਂ ਦੇ ਨਾਲ ਖਲੋਤੇ ਹਾਂ। ਅਸੀਂ ਜ਼ਿਮੀਂਦਾਰਾਂ, ਜਿਹੜੇ ਜ਼ਿਮੀਂਦਾਰਾਂ ਦੇ ਪੈਲੀਆਂ ਤੱਕ ਪਾਣੀ ਪਹੁੰਚਿਆ ਨਾ, ਇੱਕ ਇੱਕ ਵੋਟ ਜਿਹੜੀ ਭਗਵੰਤ ਮਾਨ ਨੂੰ ਇਸ ਇਲਾਕੇ ਦੀ ਪਊਗੀ। ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜਾ ਮੰਤਰੀ ਆ, ਬਹੁਤ ਇਲਾਕੇ ਦਾ ਚੰਗਾ ਮੰਤਰੀ ਆ, ਜਿਹੜਾ ਚੌਵੀ ਘੰਟੇ ਲੋਕਾਂ ਦੀ ਗੱਲ ਸੁਣਦਾ ਤੇ ਪੱਟੀ ਜਦੋਂ ਜਾ ਕੇ ਮਰਜ਼ੀ ਮਿਲ ਗਈ। ਤੇ ਨਹੀਂ ਤੇ ਅਸੀਂ ਸਾਰੀ ਦਿਹਾੜੀ ਘਾਵਾਂ ਦੇ ਪਾਰਕਾਂ ਦੇ ਬਹਿ ਕੇ ਆ ਜਾਂਦੇ ਹਾਂ ਤੇ ਮੰਤਰੀ ਗੱਲਾਂ ਨਾਲ ਟਾਈਮ ਸਾਰ ਜਾਂਦੇ, ਸਾਨੂੰ ਨਹੀਂ ਮਿਲਦੇ। ਇਹ ਮੰਤਰੀ ਨੂੰ ਹਨੇਰੇ ਵੀ ਜਾ ਕੇ ਮਿਲ ਸਕਦੇ, ਉਹ ਤੜਕੇ ਵੀ ਜਾ ਕੇ ਮਿਲ ਸਕਦੇ, ਜਦੋਂ ਵੀ ਤੁਹਾਡਾ ਟਾਈਮ ਹੋਵੇ ਮਿਲ ਸਕਦੇ। ਫੋਨ ਵੀ ਅਸੀਂ ਕਰੀਏ ਤੇ ਦੁਬਾਰਾ ਉਹ ਕਾਲ ਜਿਹੜਾ ਲਾਲਜੀਤ ਸਿੰਘ ਭੁੱਲਰ ਸਾਨੂੰ ਕਰਦਾ ਹੈ। ਤੇ ਅਸੀਂ ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਸ ਤਰ੍ਹਾਂ ਵੀ ਤੂੰ ਇਹ ਕੰਮ ਕਰਦਾ ਹੈ ਇਲਾਕੇ ਦੇ, ਤਗੜਾ ਹੋ ਕੇ ਕਰ, ਹੋਰ ਵੀ ਕੰਮ ਜਿਹੜੇ ਕਰਨ ਵਾਲੇ ਉਹ ਵੀ ਕਰ। ਤੇ ਨਹਿਰ ਦਾ ਤੂੰ ਬਹੁਤ ਵੱਡਾ ਉਪਰਾਲਾ ਕੀਤਾ, ਸਾਡੀਆਂ ਅਸੀਸਾਂ ਭਗਵੰਤ ਮਾਨ ਤੇਰੇ ਨਾਲ ਆ। ਅਸੀਂ ਇੱਕ ਤਣ ਕੇ ਇਲਾਕੇ 'ਚੋਂ ਤੇਰੇ ਨਾਲ ਖਲੋਤੇ ਆ, ਇੱਕ ਇੱਕ ਵੋਟ ਤੇਰੀ ਇਸ ਇਲਾਕੇ ਦੀ ਪਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ
ਸਿੰਘ ਜੀ।
ਪਿੰਡ ਕਿਹੜਾ?
ਸਭਰਾ।
ਕੀ ਕਹਿਣਾ ਚਾਹੋਗੇ ਆ ਨਹਿਰਾਂ?
ਕਹਿਣਾ ਚਾਹੁੰਦੇ ਅਸੀਂ ਇਹ ਆ ਵੀ ਕਿਹੜਾ ਲਾਈਟ ਵੱਲੋਂ ਤੇ ਬਹੁਤੀ ਵਾਇਆ ਵਾਇਆ ਕਰਾਈ ਪਈ ਹੈ।
ਹਾਂਜੀ।
ਕੋਈ ਝੋਨੇ ਦੀ ਮੁਸ਼ਕਲ ਨਹੀਂ ਆਈ।
ਹੂੰ।
ਤੇ ਦੂਜੀ ਪਹਿਲ ਆਧਾਰ ਦੇ ਵਿੱਚ ਕਈ ਨਹਿਰ ਦਾ ਪਾਣੀ ਸਾਨੂੰ ਹਜੇ ਤੱਕ ਨੂੰ ਆਸ ਵੀ ਨਹੀਂ ਸੀਗੀ ਮਿਲਣ ਦੀ, ਤੇ ਕਈ ਹੁਣ ਸਾਨੂੰ ਆਸ ਹੋਈ ਖੜੀ ਆ।
ਹਾਂਜੀ। ਹਾਂਜੀ।
ਅਸੀਂ ਤੇ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਦਾ।
ਕਿੰਨਾ ਕੁ ਜਿਹੜਾ ਅਹ, ਨਹਿਰ ਤੋਂ ਬਗੈਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਿਸਾਨਾਂ ਨੂੰ?
ਇਹ ਤਾਂ ਵੀ ਇਦੋਂ ਸੱਤਰ ਅੱਸੀ ਸਾਲ ਫੁੱਟ ਤੇ ਮੋਟਰਾਂ ਠਾੜ ਦੀਆਂ ਚੱਲ ਗਈਆਂ ਵਾ।
ਹਾਂਜੀ।
ਤੇ ਹੋ ਸਕਦੀ ਪਾਣੀ ਥ- ਪੈਰੋਂ ਪੈਰ ਥੱਲੇ ਤੁਰਿਆ ਜਾਂਦਾ ਸੀ ਤੇ ਨਹਿਰ ਦੇ ਨਾਲ ਕੋਈ ਸਾਨੂੰ ਇਹਦਾ ਸਹਾਰਾ ਮਿਲੂਗਾ, ਪਾਣੀ ਦੀ ਬਚਤ ਹੋਊਗੀ।
ਤਾਂ ਕਿਸਾਨ ਜਿਹੜੇ ਉਹ ਅਹ, ਬਾਗੋ ਬਾਗ ਹੋਏ ਕਿ ਨਹੀਂ?
ਬਹੁਤੇ ਬਾਗੋ ਬਾਗ ਆ ਜੀ।
ਹਾਂਜੀ।
ਜਾਂ ਹੁਣ ਝੋਨਾ ਅੱਗੇ ਅ- ਅੱਠਾਂ ਅੱਠਾਂ ਘੰਟਿਆਂ 'ਚ ਬੱਤੀ ਗਈ, ਉਹਦੇ ਵਿੱਚ ਵੀ ਦੋ ਘੰਟੇ ਕੱਟ ਲੱਗ ਜਾਂਦਾ ਸੀ। ਤੇ ਹੁਣ ਵੇਖੋ ਵੀ ਅੱਠ ਅੱਠ ਪਾਰ ਹੀ ਗਈਆਂ ਬੱਤੀ ਤੁਰੀ ਹੁੰਦੀ ਹੈ, ਕੱਟ ਲੱਗਣ ਦਾ ਹੁਣ ਨਾ ਹੀ ਚੇਤਾ ਨਹੀਂ ਰਹਿ ਗਿਆ। ਬਹੁਤ ਧੰਨਵਾਦ ਪੰਜਾਬ ਦਾ ਜੀ, ਸਰਕਾਰ ਦਾ, ਭਗਵੰਤ ਮਾਨ ਦਾ ਜੀ।